ਅਸੀਂ ਕੰਮ ਧੰਦਾ ਕਰਕੇ 9:30 ਵਜੇ ਖੇਤ ਨੂੰ ਆ ਜਾਂਦੇ ਹਾਂ। ਹਾਂਜੀ। ਉਦੋਂ ਬਾਅਦ ਅਸੀਂ ਵੀ ਰੋਟੀ ਰੂਟੀ ਖਾ ਕੇ ਲੱਗ ਜਾਂਦੇ ਆ। 10 ਰੁਪਏ ਬੋਰੀ ਦੇ ਆ, ਸਾਡੀ ਮਿਹਨਤ ਪੂਰੀ ਬਣਦੀ ਨੀ ਗੀ।
ਦਿੰਦੇ ਤੁਸੀਂ?
ਅਸੀਂ ਚੌਗੀ ਦਿੰਨੇ ਆ 30 35 ਗੱਟੇ ਜੋੜੀ।
ਅੱਛਾ ਅੱਛਾ।
ਹਾਂਜੀ।
ਯਾਨੀ ਕਿ ਜੇ 10 ਰੁਪਏ 350 ਹੀ ਬਣਿਆ।
ਹਾਂਜੀ, 350 ਹੀ ਬਣਿਆ।
ਪੈਨਸ਼ਨ ਲੱਗੀ।
ਅੱਛਾ, ਪੈਨਸ਼ਨ ਲੱਗੀ ਹੈਗੀ ਆ, ਠੀਕ ਹੈ। ਮਿਲ ਜਾਂਦੀ ਪ੍ਰੋਪਰ ਟਾਈਮ ਤੇ?
ਕਿੱਥੋਂ ਮਿਲਦੀ, ਕਿਤੇ ਦਸਾਂ ਉੱਤੇ ਟੱਪ ਜਾਂਦੇ ਮਹੀਨੇ ਤੋਂ, ਕਿਤੇ 12 ਟੱਪ ਜਾਂਦੇ ਆ। ਇੱਕ ਬੱਚਾ ਮੇਰਾ ਥੋੜਾ ਚਿਰ ਹੋਇਆ ਸੀ ਵਿਆਹ ਹੋਏ ਨੂੰ, ਚਾਰ ਜੀ ਛੱਡ ਕੇ ਗਿਆ। ਕੋਈ ਲੋਕਾਂ ਨੂੰ ਕੋਠੇ ਬਠੜਾਂ ਦੇ ਦੇ ਦਿੰਦੇ, ਸਾਨੂੰ ਤਾਂ ਕੋਠੇ ਬਠੜਾਂ ਦੇ ਵੀ ਨਹੀਂ ਦਿੰਦੇ ਕੋਈ। ਸਿਲੰਡਰ ਜ਼ਰੂਰ ਮਿਲਿਆ।
ਅੱਛਾ।
ਹਾਂ।
ਅੱਛਾ, ਤੁਸੀਂ ਕੋਠਿਆਂ ਦੇ ਪੈਸੇ ਭਰੇ ਨਹੀਂ ਗੇ ਫਾਰਮ?
ਭਰੇ ਆ।
ਅੱਛਾ, ਤੇ ਆਏ ਨਹੀਂ ਪੈਸੇ ਤੁਹਾਨੂੰ ਕੋਠਿਆਂ ਦੇ?
ਸਾਨੂੰ ਕੁਛ ਨਹੀਂ ਆਇਆ। ਆ ਹੁਣ ਵਾਲੇ ਸਰਪੰਚ ਨੇ ਤਾਂ ਚੁਗਮੇ ਚੁਗਮੇ ਘਰ ਰੱਖੇ ਆ। ਚਾਹੇ ਤਾਂ ਸਾਰਿਆਂ ਨੂੰ ਦੇਵੇ ਕੰਡੋ ਵੇੜ ਤੇ ਫਿਰ ਚੁਗਮੇ ਕਿਉਂ ਰੱਖਦਾ?
ਅੱਛਾ।
ਹਾਂ, ਹੁਣ ਵਾਲੇ ਸਰਪੰਚ ਨੇ ਆਹ ਹਾਲਤ ਕੀਤੀ ਹੈ। ਸਾਡੇ ਤਾਂ 20 ਨਹੀਂ ਆ ਕੇ ਵੜਿਆ।
ਅੱਛਾ।
ਹਾਂ। ਗੱਟੇ ਦੇ ਘੱਟੋ ਘੱਟ ਚ ਨਾ ਬਾਲੇ ਤਾਂ ਦੇਣ ਤਾਂ ਫੇਰ ਹੀ ਹੈ, ਤਾਂ 15 ਵੀ ਆਣਗੇ, 20 ਵੀ ਮਿਲ ਜਾਣ। ਤੇ ਪਰ ਦਿੰਦੇ ਨਹੀਂ, 10 ਹੀ ਦਿੰਦੇ ਆਂਦੀ, ਆਹੀ ਰੇਟ ਚੱਲੂਗਾ।
ਅੱਛਾ।
ਹਾਂ। ਬਣਾ ਤਾਂ ਨੌਕਰੀਆਂ ਦੇ ਸੀ ਦੇਵਾਂਗੇ ਤੁਹਾਨੂੰ ਸਿਲੰਡਰਾਂ ਨੂੰ ਪੈਸੇ, ਰਸੋਈ ਖਾਤਾ ਉਹ ਵੀ ਨਹੀਂ ਮਿਲਿਆ। 12-1200 ਤੁਹਾਡੇ ਖਾਤੇ 'ਚ ਪਾਵਾਂਗੇ।
ਹਜ਼ਾਰ ਹਜ਼ਾਰ ਰੁਪਈਆ, ਹਾਂ।
ਹਜ਼ਾਰ ਹਜ਼ਾਰ, 12-1200 ਇੰਨਾ ਦੇ। ਹਾਂ, ਚਲ ਹੋਰ ਹੀ ਕਰ ਦੇਣ, ਆਂਦੇ ਸੀ 2500 ਦੇਵਾਂਗੇ ਪੈਨਸ਼ਨ ਦਾ ਸੀ, ਉਹ ਵੀ ਕੁਛ ਨਹੀਂ ਆਉਂਦਾ।
ਇਹਨਾਂ ਦਿਨਾਂ ਦੇ ਵਿੱਚ ਜਿੱਥੇ ਵਾਢੀ ਦਾ ਸੀਜ਼ਨ ਨੇੜੇ ਆ, ਉੱਥੇ ਵਾਢੀ ਤੋਂ ਪਹਿਲਾਂ ਜਿਹੜਾ ਇੱਕ ਸੀਜ਼ਨ ਹੋਰ ਮਜ਼ਦੂਰਾਂ ਦੇ ਲਈ ਆਉਂਦਾ ਹੈਗਾ। ਤੇ ਤੁਹਾਨੂੰ ਜਾਣ ਕੇ ਹੈਰਾਨੀ ਹੋਊਗੀ ਕਿ ਇਸ ਸੀਜ਼ਨ ਦੇ ਵਿੱਚ ਆ ਜਿਹੜਾ ਵੱਡੇ ਪੱਧਰ ਦੇ ਉੱਤੇ ਔਰਤਾਂ ਦੀ ਸ਼ਮੂਲੀਅਤ ਹੁੰਦੀ ਆ, ਬੀਬੀਆਂ ਭੈਣਾਂ ਦੀ ਸ਼ਮੂਲੀਅਤ ਹੁੰਦੀ ਆ। ਤੇ ਉਹ ਸੀਜ਼ਨ ਆ ਆਲੂ ਚੁਗਣ ਦਾ। ਆਲੂ ਇੱਕ ਅਜਿਹੀ ਸਬਜ਼ੀ ਜੋ ਹਰੇਕ ਸਬਜ਼ੀ ਦੇ ਨਾਲ ਮਿਕਸ ਹੋ ਜਾਂਦਾ ਹੈਗਾ ਲਗਭਗ, ਤੇ ਸਭ ਤੋਂ ਵੱਡੀ ਡਿਮਾਂਡ ਵੀ ਇਹੀ ਆ। ਤੇ ਤੁਹਾਨੂੰ ਦੱਸ ਦਈਏ ਕਿ ਕਾਰਪੋਰੇਟ ਘਰਾਣਿਆਂ ਨੇ ਇਸੇ ਆਲੂ ਨੂੰ ਆ ਜਿਹੜਾ ਇੱਕ ਆਲੂ ਦੀ ਜਦੋਂ ਕਿਸਾਨ ਦੀ ਖੇਤ ਦੇ ਵਿੱਚ ਹੁੰਦਾ ਉਦੋਂ ਕੀਮਤ ਹੋਰ ਹੁੰਦੀ ਹੈਗੀ ਆ, ਤੇ ਉਸੇ ਇੱਕ ਆਲੂ ਦੀ ਕੀਮਤ 10-20 ਰੁਪਏ ਬਣ ਜਾਂਦੀ ਆ ਜਦੋਂ ਲੇਜ ਵਾਲੇ ਚਿਪਸ ਦੇ ਵਿੱਚ ਆ ਜਿਹੜੀ ਉਹਨੂੰ ਕਨਵਰਟ ਕਰ ਦਿੰਦੇ ਹੈਗੇ ਆ। ਤੇ ਭਾਵੇਂ ਅੱਧੀ ਹਵਾ ਹੀ ਹੁੰਦੀ ਆ, ਪਰ ਫੇਰ ਵੀ ਆ ਜਿਹੜਾ ਕਿਤੇ ਨਾ ਕਿਤੇ ਆਲੂ ਕਿੱਥੋਂ ਸਟਾਰਟ ਹੁੰਦਾ ਹੈਗਾ, ਕਿਵੇਂ ਬੀਬੀਆਂ ਚੁਗਦੀਆਂ ਹੈਗੀਆਂ, ਕਿੰਨਾ ਰੇਟ ਮਿਲਦਾ ਹੈਗਾ, ਕਿੰਨਾ ਮਿਲਣਾ ਚਾਹੀਦਾ, ਪ੍ਰੋਪਰ ਕੀ ਕੁਝ ਹੋਣਾ ਚਾਹੀਦਾ ਤੇ ਉਹਨਾਂ ਬੀਬੀਆਂ ਦੇ ਘਰਾਂ ਦੇ ਹਾਲਾਤ ਕੀ ਨੇ, ਸਾਰੀ ਗੱਲਬਾਤ ਕਰਾਂਗੇ। ਤੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਸ ਵੀਡੀਓ ਦੇ ਦੌਰਾਨ ਆ ਜਿਹੜਾ ਸਾਡੇ ਹੀ ਪਿੰਡ ਤੋਂ ਮੇਰੀ ਮਾਤਾ ਵੀ ਇਸ ਵੀਡੀਓ ਦੇ ਵਿੱਚ ਆ, ਮੇਰੀਆਂ ਚਾਚੀਆਂ ਵੀ ਤੇ ਕੁਛ ਮੇਰੀ ਦਾਦੀ ਦੇ ਥਾਂ ਵੀ ਲੱਗਦੀਆਂ ਹੈਗੀਆਂ, ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਅੱਛਾ ਬੀਬੀ, ਇਹ ਦੱਸੋ ਕਿ ਤੜਕੇ ਵੇਲੇ ਆ ਜਿਹੜਾ ਉਹ ਕਿੰਨੇ ਕੁ ਵਜੇ ਤੁਸੀਂ ਖੇਤ ਦੇ ਵਿੱਚ ਆਉਂਦੇ ਆ?
ਅਸੀਂ ਕੰਮ ਧੰਦਾ ਕਰਕੇ 9:30 ਵਜੇ ਖੇਤ ਨੂੰ ਆ ਜਾਂਦੇ ਹਾਂ। ਹਾਂਜੀ। ਜੀ। ਉਦੋਂ ਬਾਅਦ ਅਸੀਂ ਵੀ ਰੋਟੀ ਰੂਟੀ ਖਾ ਕੇ ਲੱਗ ਜਾਂਦੇ ਆ। 10 ਰੁਪਏ ਬੋਰੀ ਦੇ ਆ, ਸਾਡੀ ਮਿਹਨਤ ਪੂਰੀ ਬਣਦੀ ਨੀ ਗੀ। ਹਾਂਜੀ।
ਅੱਛਾ ਬੀਬੀ, ਇਹ ਦੱਸਿਓ ਕਿ ਆਥਣ ਨੂੰ ਆ ਜਿਹੜਾ ਕਿੰਨੇ ਗੱਟੇ ਚੁਗ ਦਿੰਦੇ ਤੁਸੀਂ?
ਅਸੀਂ ਚੁਗ ਹੀ ਦਿੰਨੇ ਆ 30-35 ਗੱਟੇ ਜੋੜੀ।
ਅੱਛਾ ਅੱਛਾ।
ਹਾਂਜੀ।
ਯਾਨੀ ਕਿ ਜੇ 10 ਰੁਪਏ, 350 ਹੀ ਬਣਿਆ।
ਹਾਂਜੀ, 350 ਹੀ ਬਣਿਆ।
350 ਨਾਲ ਗੁਜ਼ਾਰਾ ਹੋ ਜਾਂਦਾ ਘਰ ਦਾ?
ਨਹੀਂ ਜੀ, ਦੁੱਧ ਪਾਣੀ ਜੀ ਆਉਣਾ, ਸਬਜ਼ੀ ਵੀ ਆਉਣੀ, 100 ਰੁਪਏ ਦੀ ਤਾਂ ਸਬਜ਼ੀ ਆ ਜਾਂਦੀ ਆ। ਤੇ 350 ਰੁਪਏ ਨਾਲ ਨਹੀਂ ਗੁਜ਼ਾਰਾ ਹੁੰਦਾ।
ਜੀ।
ਹਾਂਜੀ।
ਅੱਛਾ, ਇਹ ਦੱਸੋ ਬੱਚੇ ਕਿੰਨੇ ਹੈਗੇ ਤੁਹਾਡੇ?
ਮੇਰੇ ਬੱਚੇ ਪੰਜ ਆ।
ਅੱਛਾ, ਕਿ ਲੜਕੇ ਲੜਕੀਆਂ ਕਿੰਨੇ?
ਪੰਜ ਲੜਕੀਆਂ ਤੇ ਇੱਕ ਲੜਕਾ।
ਅੱਛਾ, ਵਿਆਹੇ ਹੋਏ ਵੀ ਆ?
ਹਾਂਜੀ, ਇੱਕ ਲੜਕੀ ਵਿਆਹੀ ਆ, ਦੂਜੇ ਕੁਆਰੇ ਆ।
ਜੀ। ਅੱਛਾ, ਤੁਹਾਡੇ ਪਤੀ ਕੀ ਕਰਦੇ ਹੈਗੇ ਆ?
ਉਹ ਹਲਵਾਈ ਆ ਜੀ।
ਅੱਛਾ।
ਹਾਂਜੀ।
ਚੰਗੀ ਦਿਹਾੜੀ ਬਣ ਜਾਂਦੀ ਉਹਨਾਂ ਨੂੰ ਜਾਂ ਟਾਈਮ ਪਾਸ ਹੀ ਆ?
ਬਸ ਚੰਗੀ ਦਿਹਾੜੀ ਬਣ ਜਾਂਦੀ ਆ ਵੀ ਟਾਈਮ ਪਾਸ ਹੋ ਜਾਂਦਾ ਗਾ ਇੰਨੇ ਨਾਲ। ਹਾਂਜੀ।
ਅੱਛਾ, ਲੜਕੀ ਦਾ ਕਿਸੇ ਦਾ ਵਿਆਹ ਕੀਤਾ ਹੈਗਾ ਤੁਸੀਂ?
ਹਾਂਜੀ।
ਅੱਛਾ ਅੱਛਾ, ਇਹ ਦੱਸਿਓ ਕਿ ਕੋਈ ਲੋਨ ਵਗੈਰਾ ਤਾਂ ਨਹੀਂ ਚੱਕਿਆ ਹੋਇਆ ਤੁਸੀਂ?
ਨਹੀਂ ਜੀ, ਕੋਈ ਨਹੀਂ ਚੱਕਿਆ।
ਅੱਛਾ।
ਹਾਂਜੀ।
ਤੇ ਤੁਹਾਡੇ ਆਸੇ-ਪਾਸੇ ਆਂਢ ਗੁਆਂਢ ਚ ਚੱਕਿਆ ਕਿਸੇ ਨੇ?
ਹਾਂਜੀ, ਆਂਢ ਗੁਆਂਢ ਨੇ ਤਾਂ ਫਿਰ ਚੱਕੇ ਹੀ ਹੈਗੇ।
ਅੱਛਾ, ਠੀਕ ਹੈ। ਅੱਛਾ, ਇਹ ਦੱਸੋ, ਬਿਜਲੀ ਦਾ ਬਿੱਲ ਆਉਂਦਾ ਹੈਗਾ ਤੁਹਾਨੂੰ?
ਹਾਂਜੀ, ਆਉਂਦਾ ਹੀ ਹੈ ਬਿੱਲ, ਬਿਜਲੀ ਦਾ ਬਿੱਲ ਤਾਂ ਆਉਂਦਾ ਹੀ ਹੈ।
ਅੱਛਾ।
ਹਾਂਜੀ।
ਅੱਛਾ, ਪਹਿਲਾਂ ਨਾ 15-20 ਕਿਲੋ ਕਣਕ ਮਿਲਦੀ ਹੁੰਦੀ ਸੀ ਫ੍ਰੀ ਵਾਲੀ, ਉਹ ਮਿਲ ਰਹੀ ਹੈ ਹੁਣ ਤੁਹਾਨੂੰ?
ਨਹੀਂ ਜੀ, ਉਹ ਨਹੀਂ ਮਿਲਦੀ।
ਅੱਛਾ, ਪਹਿਲਾਂ ਮਿਲਦੀ ਸੀ?
ਹਾਂਜੀ, ਪਹਿਲਾਂ ਮਿਲਦੀ ਸੀ।
ਅੱਛਾ ਅੱਛਾ, ਇਹਦਾ ਮਤਲਬ ਨਵੀਂ ਸਰਕਾਰ ਫਿਰ ਚੰਗੀ ਨਹੀਂ ਰਹੀ ਮਜ਼ਦੂਰਾਂ ਵਾਸਤੇ?
ਨਹੀਂ ਜੀ, ਨਹੀਂ ਚੰਗੀ।
ਅੱਛਾ ਅੱਛਾ ਬੀਬੀ, ਇਹ ਦੱਸੋ ਤੁਸੀਂ ਕਿੰਨੇ ਗੱਟੇ ਭਰ ਦਿੰਦੇ ਹੋ?
10-15 ਗੱਟੇ ਹੀ ਭਰੀਦੇ ਕਾਕਾ ਤੜਕੇ ਤੋਂ ਆ ਕੇ।
ਅੱਛਾ। ਹਾਂ। 10-15 ਹੀ ਭਰੇ ਜਾਂਦੇ ਆ?
ਹਾਂ।
ਦੇਖੋ, ਝੂਠ ਨਾ ਮਾਰੋ, ਮੇਰੀ ਮੰਮੀ ਵੀ ਨਾਲ ਇੱਥੇ।
ਨਹੀਂ, ਆਵੇ ਨਾਲ ਹੀ ਆ।
ਅੱਛਾ।
ਹਾਂ, 10-15 ਹੀ ਭਰੀਦੇ ਆ ਤੜਕੇ ਤੋਂ ਆ ਕੇ। ਕੋਈ ਪਾਣੀ ਨਹੀਂ ਪੀਣਾ, ਕੋਈ ਰੋਟੀ ਨਹੀਂ ਖਾਣੀ ਚੱਜ ਨਾਲ। ਲੱਗੇ ਰਹੀਦਾ ਵੀ ਚੱਲ ਦੋ ਚੱਲ, ਦੁੱਧ ਵੀ ਲਿਆਉਣਾ, ਸਾਰਾ ਕੁਛ ਮੁੱਲ ਦਾ।
ਅੱਛਾ।
ਰੋਟੀ ਪਕਾ ਕੇ ਵੀ ਮੁੱਲ ਦੀ, ਜਦੋਂ ਸਿਲੰਡਰ ਵੀ ਉਹੀ ਗੱਲ 1000 ਰੁਪਏ ਦਾ।
ਅੱਛਾ, ਇਹ ਦੱਸੋ ਵੀ ਘੱਟੋ ਘੱਟ ਗੱਟੇ ਦਾ ਰੇਟ ਕਿੰਨਾ ਹੋਣਾ ਚਾਹੀਦਾ ਵੀ?
15 ਰੁਪਏ। 15 ਤਾਂ ਹੋਣੇ ਚਾਹੀਦੇ ਹੀ ਆ। ਜਿਹੜੇ ਹੁਣ 4-400, 5-500 ਦਿਹਾੜੀ ਛੱਡ ਕੇ ਬੰਦੇ ਆਉਂਦੇ, 200 ਚ ਹੀ ਰਹਿ ਜਾਂਦੇ ਵਿਚਾਰੇ। ਤੇ ਉਹਨਾਂ ਦਾ ਕੀ ਉਹੀ ਗੱਲ, ਕੋਈ ਜਿਊਣ ਤਾਂ ਹੈ ਨੀ ਗੀ। ਇੱਕ ਸਰਦਾ ਨਹੀਂ ਜਿਹੜੇ ਵੀ ਚੁੱਲ੍ਹਾ।
ਅੱਛਾ ਅੱਛਾ, ਬੱਚੇ ਕਿੰਨੇ ਤੁਹਾਡੇ?
ਦੋ ਲੜਕੇ ਹੀ ਆ।
ਅੱਛਾ, ਦੋ ਲੜਕੇ ਹੈਗੇ, ਕੀ ਕਰਦੇ ਹੈਗੇ ਉਹ?
ਉਹ ਦਿਹਾੜੀ ਦੱਪਾ ਹੀ ਉਹ ਕਰਦੇ ਆ।
ਜੀ। ਅੱਛਾ ਮੰਮੀ, ਇਹ ਦੱਸਿਓ ਕਿ ਕਿੰਨੇ ਵਜੇ ਲੱਗਦੇ ਹੋ ਤੇ ਕਿੰਨੇ ਵਜੇ ਹਟਦੇ ਹੋ ਤੇ ਕਿੰਨੇ ਕੁ ਗੱਟੇ ਆ ਜਿਹੜੇ ਭਰੇ ਜਾਂਦੇ ਹੈਗੇ ਸ਼ਾਮ ਨੂੰ?
ਭਰਾਵਾ, ਤੜਕੇ 9 ਵਜੇ ਲੱਗਦੇ ਆ ਤੇ ਸ਼ਾਮ ਤੱਕ 25 ਗੱਟੇ ਮਸਾਂ ਭਰੀਦੇ ਵੀ ਉਹ ਐ ਸੋਚੀ ਜਾਈਦਾ ਵੀ 250 ਦਿਹਾੜੀ ਬਣ ਜੇ, ਘਰ ਵੀ ਛੱਡਿਆ। ਕਹਿੰਦੇ ਕਹਿ ਦਈਦਾ ਆਹੀ ਆ ਚਾਰ ਦਿਨ ਜਿਹੜੇ ਕਮਾ ਲਗੇ, ਫਿਰ ਤਾਂ ਘਰੇ ਬਹਿ ਕੇ ਫਰੀ ਖਾਣਾ ਹੈ।
ਜੀ।
ਅੱਛਾ, ਸਤਿ ਸ਼੍ਰੀ ਅਕਾਲ ਬੀਬੀ।
ਸਤਿ ਸ੍ਰੀ ਅਕਾਲ ਬੇਟੀ।
ਅੱਛਾ ਬੀਬੀ, ਇਹ ਦੱਸੋ ਕਿ ਤੁਸੀਂ ਇਕੱਲੇ ਆਉਣੇ ਹੋ ਜਾਂ ਨਾਲ ਤੁਹਾਡੇ ਹੋਰ ਵੀ ਕੋਈ?
ਨਹੀਂ, ਇਕੱਲੇ ਹੀ ਆਉਂਦੇ ਜੀ।
ਅੱਛਾ।
ਹਾਂ।
ਅੱਛਾ, ਤੁਹਾਡੇ ਕਿੰਨੇ ਬੱਚੇ ਆ?
ਸਾਡੇ ਦੋ ਬੱਚੇ ਜੀ।
ਅੱਛਾ ਅੱਛਾ, ਉਮਰ ਕਿੰਨੀ ਹੈਗੀ ਤੁਹਾਡੀ?
ਦੋ, ਇੱਕ ਕੁੜੀ ਹੈ ਜੀ।
ਉਮਰ ਕਿੰਨੀ ਮੈਂ ਤੁਹਾਡੀ?
ਸਾਡੀ, ਮੇਰੀ ਪੈਨਸ਼ਨ ਲੱਗੀ ਹੈ।
ਅੱਛਾ, ਪੈਨਸ਼ਨ ਲੱਗੀ ਹੈਗੀ ਹੈ, ਠੀਕ ਹੈ। ਮਿਲ ਜਾਂਦੀ ਪ੍ਰੋਪਰ ਟਾਈਮ ਤੇ?
ਕਿੱਥੋਂ ਮਿਲਦੀ, ਕਿਤੇ ਦਸਾਂ ਉੱਤੇ ਟੱਪ ਜਾਂਦੇ ਮਹੀਨੇ ਤੋਂ, ਕਿਤੇ 12 ਟੱਪ ਜਾਂਦੇ ਆ। ਇੱਕ ਬੱਚਾ ਮੇਰਾ ਥੋੜਾ ਚਿਰ ਹੋਇਆ ਸੀ ਵਿਆਹ ਹੋਏ ਨੂੰ, ਚਾਰ ਜੀ ਛੱਡ ਕੇ ਗਿਆ। ਦੋ ਜੌੜੀਆਂ ਕੁੜੀਆਂ ਸੀ, ਉਹ ਪੇਕੀ ਬੈਠੀ ਹੈ। ਜਿਹੜਾ ਮੇਰੇ ਘਰ ਵਾਲਾ, ਉਹ ਮੁੰਡੇ ਦੇ ਸੰਸੇ 'ਚ ਅਟੈਕ ਦਾ ਦੌਰਾ ਪੈ ਗਿਆ। ਆਪ ਹੀ ਮੈਂ ਕਮਾਉਣੀ ਤੇ ਆਪ ਹੀ ਉਹਨੂੰ ਦਾਰੂ ਬੂਟੀ ਲਿਆ।
ਅੱਛਾ।
ਹਾਂ।
ਅੱਛਾ ਬੀਬੀ, ਇਹ ਦੱਸਿਓ ਕਿ ਹੁਣ ਤੁਸੀਂ ਇਕੱਲੇ ਰਹਿ ਗਏ ਕਮਾਉਣ ਵਾਲੇ?
ਇਕੱਲੀ ਹਾਂ ਜੀ ਮੈਂ।
ਜੀ। ਅੱਛਾ, ਕਿੰਨੀ ਕੁ ਦਿਹਾੜੀ ਪੈਂਦੀ ਹੈਗੀ ਹੁਣ ਤੁਹਾਨੂੰ?
ਦਿਹਾੜੀ ਮੈਨੂੰ ਕੋਈ ਕਿਤੇ 40 ਪੈ ਜਾਂਦੇ 100 ਤੋਂ, ਕਿਤੇ 30 ਪੈ ਜਾਂਦੇ, 10-12 ਗੱਟੇ ਭਰਦੀ।
ਅੱਛਾ, 10-12 ਗੱਟੇ ਭਰਦੇ ਹੈਗੇ ਆ। ਅੱਛਾ, 10-12 ਗੱਟੇ ਭਰਦੇ ਹੋ, 100 ਕੁ ਰੁਪਈਆ ਕਮਾਉਣੇ ਹੈਗੇ ਆ, ਗੁਜ਼ਾਰਾ ਕਿਵੇਂ ਹੁੰਦਾ ਘਰ ਦਾ?
ਗੁਜ਼ਾਰਾ ਬਸ ਐਂ ਕਰੀਦਾ, ਕਿਸੇ ਤੋਂ ਉਧਾਰ ਲੈ ਲਈਦਾ, ਪੈਨਸ਼ਨ ਆਈ ਤੋਂ ਮੋੜ ਦੇਈਦੇ।
ਅੱਛਾ।
ਹਾਂ, ਆਹੀ ਗੁਜ਼ਾਰਾ।
ਅੱਛਾ ਬੀਬੀ, ਤੁਹਾਨੂੰ ਉਹ ਮੇਰੀ ਇਹ ਦੱਸੋ ਵੀ ਤੁਹਾਨੂੰ ਕਣਕ ਮਿਲਦੀ ਹੈਗੀ ਆ?
ਕਣਕ ਮਿਲਦੀ 15 ਕਿਲੋ, ਅੱਗੇ ਮਿਲਦੀ ਹੁੰਦੀ ਸੀ 25 ਕਿਲੋ, ਹੁਣ 15 ਕਿਲੋ ਮਿਲਦੀ ਜੀ ਦੀ। ਬਸ ਹੋਰ ਕੀ ਮਿਲਣਾ ਸੀ ਸਾਨੂੰ ਤਾਂ? ਕੋਈ ਲੋਕਾਂ ਨੂੰ ਕੋਠੇ ਬੈਠੇ ਦੇ ਦੇ ਦਿੰਦੇ, ਸਾਨੂੰ ਤਾਂ ਕੋਠੇ ਬੈਠੇ ਦੇ ਵੀ ਨਹੀਂ ਦਿੰਦੇ ਕੋਈ। ਸਿਲੰਡਰ ਜ਼ਰੂਰ ਮਿਲਿਆ।
ਅੱਛਾ।
ਹਾਂ।
ਅੱਛਾ, ਤੁਸੀਂ ਕੋਠਿਆਂ ਦੇ ਪੈਸੇ ਭਰੇ ਨਹੀਂ ਕਿ ਫਾਰਮ?
ਭਰੇ ਆ।
ਅੱਛਾ, ਤੇ ਆਏ ਨਹੀਂ ਪੈਸੇ ਤੁਹਾਨੂੰ ਕੋਠਿਆਂ ਦੇ?
ਸਾਨੂੰ ਕੁਛ ਨਹੀਂ ਆਇਆ। ਤੀਜੀ ਵਾਰ ਆ ਹੁਣ ਵਾਲੇ ਸਰਪੰਚ ਨੇ ਤਾਂ ਚੁਗਮੇ ਚੁਗਮੇ ਘਰ ਰੱਖੇ ਆ। ਚਾਹੇ ਤਾਂ ਸਾਰਿਆਂ ਨੂੰ ਦੇਵੇ ਕੰਡੋ ਵੇੜ ਤੇ ਫਿਰ ਚੁਗਮੇ ਕਿਉਂ ਰੱਖਦਾ?
ਅੱਛਾ।
ਹਾਂ, ਹੁਣ ਵਾਲੇ ਸਰਪੰਚ ਨੇ ਆਹ ਹਾਲਤ ਕੀਤੀ ਹੈ। ਸਾਡੇ ਤਾਂ 20 ਨਹੀਂ ਆ ਕੇ ਵੜਿਆ।
ਅੱਛਾ।
ਹਾਂ।
ਠੀਕ ਹੈ। ਅੱਛਾ, ਇਹ ਦੱਸੋ ਕਿ ਹੁਣ 10 ਰੁਪਏ ਗੱਟੇ ਦੇ ਮਿਲ ਰਹੇ ਹੈਗੇ, ਘੱਟੋ ਘੱਟ ਤੁਹਾਨੂੰ ਕਿੰਨਾ ਕੁ ਲੱਗਦਾ ਹੈਗਾ ਵੀ ਗੱਟੇ ਦੇ ਪੈਸੇ ਇੰਨੇ ਹੋਣੇ ਚਾਹੀਦੇ ਆ?
ਗੱਟੇ ਦੇ ਘੱਟੋ ਘੱਟ ਚ ਨਾ ਬਾਲੇ ਤਾਂ ਦੇਣ ਤਾਂ ਫੇਰ ਹੀ ਹੈ, ਤਾਂ 15 ਵੀ ਆਣਗੇ, 20 ਵੀ ਮਿਲ ਜਾਣ। ਤੇ ਪਰ ਦਿੰਦੇ ਨਹੀਂ, 10 ਹੀ ਦਿੰਦੇ ਆਂਦੀ, ਆਹੀ ਰੇਟ ਚੱਲੂਗਾ।
ਅੱਛਾ।
ਹਾਂ।
ਅੱਛਾ, ਤੁਹਾਨੂੰ ਪਤਾ ਹੈਗਾ ਇੱਧਰ ਜੈਤੋ ਵਾਲੇ ਸਾਈਡ ਆ ਜਿਹੜਾ 15 ਰੁਪਏ ਦਿੰਦੇ ਆ?
ਸੋ ਉਹ ਦੇ ਹੀ ਜਾਂਦੇ ਆ ਤਾਂ 300 ਦਿਹਾੜੀ ਵੀ ਦੇ ਜਾਂਦੇ ਆ। 300 ਦਿਹਾੜੀ ਵੀ ਪਿੰਡ ਚੱਲੀ ਜਾਂਦੀ ਹੈ ਲਾਮ ਦੇ ਪਿੰਡਾਂ 'ਚ।
ਹਾਂ।
ਇੱਧਰ ਹੋ ਜਾ ਤੂੰ ਵੀ।
ਜੀ। ਇੱਧਰ ਆ ਕੇ ਬੋਲ ਪੋ ਮਾਤਾ।
300 ਚੱਲੀ ਜਾਂਦੀ ਦਿਹਾੜੀ ਵੀ ਪੱਲਾ ਪਿੰਡੀ ਕੋਈ 15 ਰੁਪਏ ਵੀ ਦੇਈ ਜਾਂਦੇ ਆ, ਪਰ ਇੱਥੇ ਹਰੀਕਿਆਂ ਦੇ ਵਿੱਚ ਨਹੀਂ ਵੱਧਦੇ।
ਜੀ।
ਹਾਂ, ਫਿਰ ਅਗਲੇ ਨੇ ਤਾਂ ਮਿਹਨਤ ਅਸੀਂ ਤਾਂ ਕਰਨੀ ਆ ਜਾਂਦੇ ਵੀ ਘਰੇ ਬੈਠੇ ਹੀ ਕਰਾਂਗੇ। ਵਿਆਜ ਸਵਾਏ ਕਿਸ ਤਰ੍ਹਾਂ ਨਾ ਚੱਕਾਂਗੇ, ਉਧਾਰ ਮਹਾਜਨਾਂ ਤੋਂ ਸੌਦਾ ਨਾ ਲਵਾਂਗੇ। ਚੱਲ ਜਿੰਨੇ ਕੁ ਬਣਦੇ ਓਨੇ ਕੁ ਦੋ ਦਿਨਾਂ ਤੋਂ ਤਿੰਨਾਂ ਦਿਨਾਂ ਤੋਂ ਲੈ ਜਾਂਦੇ ਵਿਚਾਰਿਆਂ ਤੋਂ ਫੜ ਕੇ।
ਜੀ।
ਹਾਂ।
ਅੱਛਾ ਬੀਬੀ, ਇਹ ਦੱਸੋ ਕਿ ਤੁਸੀਂ ਕਿੰਨੇ ਗੱਟੇ ਭਰਦੇ ਹੋ?
ਬਸ ਇੰਨੇ ਕੁ ਮੈਂ ਭਰਦੀ, ਮੈਂ ਕਿਹੜਾ ਪੁੱਤ ਬਾਹਲੀ ਮੁਟਿਆਰ, ਮੈਂ ਤੇ ਉਦੋਂ ਵੀ ਦੁਖੀ ਆ। ਹੈਂ? ਦੁਖੀਆ ਜੀ ਆ।
ਅੱਛਾ, ਕਾਹ ਤੋਂ, ਕੀ ਗੱਲ ਹੈਗੀ ਹੈ, ਦੁਖੀ ਕਾਹ ਤੋਂ?
ਗੱਲ ਕੀ ਆ, ਉਹ ਹੁਣ ਉਹਦੇ ਬੱਚੇ ਪਾਲਦੇ ਮੁੰਡੇ ਦੇ, ਉਹਦੇ ਚੂੜਾ ਪਵਾਇਆ ਹੈਗਾ ਤੇ ਮਾਂ ਪੁੱਤ ਸੀ ਤੇ ਬਾਬਾ ਤੇਰਾ ਡੈਥ ਹੋਈ ਵੀ ਹੈ।
ਅੱਛਾ।
ਚੂਲਾ ਕਿਹਦੇ ਪਵਾਇਆ ਜੀ?
ਚਰਨਜੀਤ ਦੇ ਪਾਇਆ ਜੀ।
ਅੱਛਾ, ਤੁਹਾਡੇ ਕੀ ਲੱਗਦੇ ਆ ਜੀ?
ਮੇਰਾ ਮੁੰਡਾ ਜੀ।
ਗੁਜ਼ਾਰਾ ਹੋ ਜਾਂਦਾ ਇਹਨਾਂ ਨਾਲ?
ਬਸ ਆਈਂ ਗੁਜ਼ਾਰਾ ਕਰ ਲਈਦਾ। ਕਿਸੇ ਦਾ ਕੋਈ ਕੰਮ ਧੰਦਾ ਕਰ, ਕਦੇ ਦਿਹਾੜੀ ਜਾ, ਕਦੇ ਕਿਵੇਂ, ਕਦੇ ਕਿਵੇਂ, ਬਸ ਇਸ ਤਰ੍ਹਾਂ ਗੁਜ਼ਾਰਾ ਕਰੀ ਜਾਂਦੇ ਆ ਬਸ ਰੋਟੀ ਪਾਣੀ ਦਾ। ਹੋਰ ਕੋਠੇ ਬਿਠਾਏ ਉਹ ਢਹਿਣ ਵਾਲੇ ਹੋਏ ਪਏ ਸਾਡੇ। ਬਸ।
ਅੱਛਾ, ਆਹ ਪਿੰਡ ਦੇ ਸਰਪੰਚ ਨੂੰ ਕਿਹਾ ਨਹੀਂਗਾ ਵੀ ਸਾਡੇ ਫਾਰਮ ਭਰਾ ਕੇ ਸਾਨੂੰ ਕੋਠਿਆਂ ਦੇ ਪੈਸੇ ਤਾਂ ਦਵਾ?
ਹੁਣ ਕੀ ਪਤਾ ਹੁਣ ਕਿਹਨੂੰ ਕਿਹਨੂੰ ਦਵਾਵੇ, ਹੁਣ ਆਖਿਆ ਤਾਂ ਹੈ ਵੀ ਸਾਰਿਆਂ ਨੂੰ ਦਵਾਵੇ, ਕਿੱਦੇ ਨੂੰ ਦਵਾਵੇ, ਹੁਣ ਆਪਾਂ ਕੀ ਕਹਿ ਸਕਦੇ ਹਾਂ ਜੀ।
ਅੱਛਾ, ਕਣਕ ਪਹਿਲਾਂ ਕਿੰਨੀ ਮਿਲਦੀ ਸੀ, ਹੁਣ ਕਿੰਨੀ ਮਿਲਦੀ ਆ?
ਪਹਿਲਾਂ 30 ਕਿਲੋ ਮਿਲਦੀ ਸੀ।
ਤੇ ਹੁਣ?
ਹੁਣ 15 ਕਿਲੋ।
ਅੱਛਾ, ਤੇ ਤੁਹਾਨੂੰ ਐ ਜਿਹਾ ਨਹੀਂ ਲੱਗਦਾ ਵੀ ਜਿਹੜੀ ਨਵੀਂ ਸਰਕਾਰ ਬਣਾਈ ਹੈਗੀ ਕਿਤੇ ਨਾ ਕਿਤੇ ਘਾਟੇ 'ਚ ਹੀ ਗਏ ਅਸੀਂ?
ਘਾਟੇ 'ਚ ਤਾਂ ਹੈਗੇ ਆ ਜੀ। ਹੋਰ ਘਾਟੇ 'ਚ ਹੀ ਆ।
ਅੱਛਾ।
ਘਾਟੇ 'ਚ ਹੀ ਆ। ਬਾਦਲ ਜਿੰਨਾ ਕੰਮ ਤਾਂ ਕਿਸੇ ਨੇ ਸਵਾਰਿਆ ਨਹੀਂ। ਜਿੰਨਾ ਬਾਦਲ ਨੇ ਕੰਮ ਕੁੜੀਆਂ ਨੂੰ ਦਿੰਦੇ ਸੀ ਸ਼ਗਨ ਸਕੀਮ ਤੇ ਕਿੰਨਾ ਕੁਛ ਉਹਨਾਂ ਨੇ ਕੀ ਕੁਛ ਨਹੀਂ ਬਣਾਇਆ। ਤੇ ਹੁਣ ਇੱਥੇ ਕੀ ਬਣਾਤਾ? ਨੌਕਰੀਆਂ ਦੇ ਸੀ ਦੇਵਾਂਗੇ ਤੁਹਾਨੂੰ, ਸਿਲੰਡਰਾਂ ਨੂੰ ਪੈਸੇ, ਰਸੋਈ ਖਾਤਾ ਉਹ ਵੀ ਨਹੀਂ ਮਿਲਿਆ। 12-1200 ਤੁਹਾਡੇ ਖਾਤੇ 'ਚ ਪਾਵਾਂਗੇ।
ਹਜ਼ਾਰ ਹਜ਼ਾਰ ਰੁਪਈਆ, ਹਾਂ।
ਹਜ਼ਾਰ ਹਜ਼ਾਰ, 12-1200 ਇੰਨਾ ਦੇ। ਹਾਂ, ਚੱਲ ਹੋਰ ਹੀ ਕਰ ਦੇਣ, ਆਂਹਦੇ ਸੀ 2500 ਦੇਵਾਂਗੇ ਪੈਨਸ਼ਨ ਦਾ, ਤੇ ਉਹ ਵੀ ਕੁਛ ਨਹੀਂ ਆਉਂਦਾ, ਦਿਨ ਤੇ ਵੀ ਨਹੀਂ ਆਉਂਦਾ ਪੂਰੇ ਤੇ।
ਅੱਛਾ।
ਤੇ ਉਹ ਤਾਂ 2500 ਤਾਂ ਕਰਨਾ ਹੀ ਕਾਹਦਾ ਸੀ। ਹੁਣ ਅੱਜ ਤਰੀਕ ਕਿੰਨੀ ਗਈ ਹੈ? 10 12 ਗਈ, 10 ਗਈ ਤੇ 9 ਗਈ ਹੈ। ਤੇ ਉਦੋਂ ਪਹਿਲਾਂ ਅੱਗੇ 4 ਤਰੀਕ ਨੂੰ, 5 ਤਰੀਕ ਨੂੰ ਜਦੋਂ ਸੀਗਾ ਇਹਦਾ ਬਾਦਲ ਦਾ ਵੀ ਪ੍ਰੋਗਰਾਮ ਚੱਲਦਾ, ਉਦੋਂ ਪੈਨਸ਼ਨ ਸਹੀ ਟਾਈਮ ਤੇ ਆਉਂਦੀ ਸੀ।
ਅੱਛਾ।
ਤੇ ਹੁਣ ਵਾਲੀ ਸਰਕਾਰ ਨੇ ਤਾਂ ਜਮਾਂ ਹੀ ਜੀ।
ਅੱਛਾ, ਤੁਹਾਨੂੰ ਲੱਗਦਾ ਹੈਗਾ ਵੀ ਗਰੀਬਾਂ ਵਾਸਤੇ ਬਾਦਲ ਸਰਕਾਰ ਵਧੀਆ ਸੀ?
ਗਰੀਬਾਂ ਵਾਸਤੇ ਵਧ ਗਿਆ ਤਾਂ ਵਧ ਗਿਆ ਹੀ ਆ ਨੇ। ਹੱਕ ਨੂੰ ਵਧ ਗਿਆ ਸੀ। ਉਹਨਾਂ ਅੱਗੇ ਦਾਲਾਂ ਦਵਾਉਂਦੇ ਸੀ, ਚੌਲ ਦਵਾਉਂਦੇ ਸੀ, ਕਣਕ 25 ਕਿਲੋ ਦਵਾਉਂਦੇ ਸੀ, ਤੇ ਹੁਣ ਕੀ ਦਵਾਉਂਦੇ? ਤੇਲ ਦਵਾਉਂਦੇ ਸੀ ਮਿੱਟੀ ਦਾ। ਤੇ ਹੁਣ ਕੁਛ ਵੀ ਨਹੀਂ।
ਅੱਛਾ।
ਹਾਂ।
ਜੀ।
ਹੁਣ ਤੁਸੀਂ ਪੱਤਰਕਾਰ ਹੈਗੇ ਆ ਤੇ ਤੁਸੀਂ ਸਾਡਾ ਹੱਲ ਕਰਾਓ। ਫੇਰ ਹੀ।
ਹੱਲ ਤਾਂ ਤਾਂ ਹੀ ਹੁੰਦਾ ਨਾ ਬੀਬੀ, ਜੇ ਤੁਸੀਂ ਬੋਲ ਕੇ ਦੱਸੋਗੇ। ਤੁਸੀਂ ਬੋਲ ਕੇ ਦੱਸ ਰਹੇ ਹੋ, ਇਹ ਸਾਰੀ ਦੀ ਸਾਰੀ ਗੱਲਬਾਤ ਉਹਨਾਂ ਤੀਕ ਜਾ ਰਹੀ ਹੈਗੀ, ਕਿਤੇ ਨਾ ਕਿਤੇ ਫੇਰ ਹੀ ਹੱਲ ਹੋਣਾ ਹੈਗਾ। ਬੋਲਣਾ ਸਿੱਖਣਾ ਚਾਹੀਦਾ।
ਹਾਂ, ਬੋਲਣਾ, ਬੋਲੀ ਜਾਂਦੇ ਆ ਜੀ। ਉਹ ਜਵਾਕੜੀਆਂ, ਉਹਨਾਂ ਬੰਨੀ ਮੂੰਹ ਨਹੀਂ ਹੁੰਦਾ, ਪੇਕੀ ਲਈ ਬੈਠੀ ਐ। ਜੇ ਸਾਡੇ ਕੋਲੇ ਹੋਵੇ ਤਾਂ ਅਸੀਂ ਉਹਨਾਂ ਨੂੰ ਇੱਥੇ ਪਾਲ ਗਏ। ਦੋ ਜੌੜੀਆਂ ਬੱਚੀਆਂ, ਇੱਕ ਨੂੰਹ ਆ। ਪੁੱਤ ਮਰ ਗਿਆ ਥੋੜੇ ਜਿਹੇ ਵਿਆਹ ਕਰਾਏ ਨੂੰ ਥੋੜਾ ਚਿਰ ਹੋਇਆ, ਸਾਲ ਕੁ ਦੀਆਂ ਛੱਡ ਕੇ। ਤੇ ਫਿਕਰ ਤਾਂ ਉਹਨਾਂ ਦਾ ਹੈਗਾ ਹੀ ਆ।
ਹਾਂ।
ਜਦੋਂ ਨੂੰ ਉਹਨਾਂ ਨੇ ਹੋਣਾ ਸੀ ਕੀ ਪਤਾ ਮਰਨਾ ਕਿ ਜਿਉਣਾ। ਤੇ ਆਹੀ ਅਸੀਂ ਬੋਲ ਕੇ ਦੱਸਣਾ, ਹੋਰ ਕੀ ਹੈ। ਤੇ ਪਰ ਬੋਲੇ ਅਸੀਂ ਬਹੁਤ ਵਾਰੀ ਅੱਗੇ, ਉੱਥੇ ਸਕੂਲ 'ਚ ਵੀ ਬੋਲੇ ਸੀ, ਕੋਈ ਹੱਲ ਨਹੀਂ ਹੋਇਆ।
ਅੱਛਾ।
ਹਾਂ, ਤੇ ਉੱਥੇ ਪੰਚਾਇਤ ਘਰ 'ਚ ਸਾਡੇ ਕੋਠੇ ਬੈਠੇ ਲਿਖੇ ਸੀ, ਉਦੋਂ ਵੀ ਕੋਈ ਹੱਲ ਨਹੀਂ ਹੋਇਆ। ਹੁਣ ਆਹ ਵੇਖੋ, ਆਹ ਆਂਹਦਾ ਮੈਂ ਦਵਾਉਂਗਾ, ਤੇ ਉਹ ਸਾਡੀ ਵੀਹ 'ਚ ਹੀ ਨਹੀਂ ਵੜਿਆ ਸਰਪੰਚ।
ਅੱਛਾ।
ਹਾਂ, ਹੋਰ ਸਾਰੇ ਵੀਹ 'ਚ
ਅੱਛਾ, ਇਹ ਵੀਡੀਓ ਤਾਂ ਤੁਹਾਡੀ ਲਾਜ਼ਮੀ ਮੈਂ ਸਰਪੰਚ ਤੀਕ ਤਾਂ ਲਾਜ਼ਮੀ ਪਰਸਨਲੀ ਭਾਵੇਂ ਪਹੁੰਚਾਉਣੀ ਪਵੇ।
ਹਾਂ, ਤੇ ਆਹ ਜੇ ਵੋਟਾਂ ਉਹਨੇ ਕੱਲੇ ਕੱਲੇ ਨੂੰ ਜਿਨ੍ਹਾਂ ਨੂੰ ਟਿੱਕੀ ਬੈਠਾ, ਉਹਨਾਂ ਕੱਲਿਆਂ ਨੇ ਤਾਂ ਨਹੀਂ ਵੋਟਾਂ ਪਾਈਆਂ। ਉਦੋਂ ਬੁੱਕ ਕਰਦੇ ਹੁੰਦੇ ਆ ਕਿ ਸਾਨੂੰ ਪਾਓ ਵੋਟਾਂ, ਫਲਾਨੇ ਨੂੰ ਵੀ ਸਾਗਰ ਵਾਲਾ ਫਲਾਨੇ ਨੂੰ, ਤੇ ਹੁਣ ਸਾਡੇ ਘਰ ਭੁੱਲ ਗਏ।
ਉਦੋਂ ਪਿੰਡ ਦੇ ਬੰਦਿਆਂ ਨੂੰ ਵੀ ਲਿਆਉਂਦੇ ਨਾਲ ਵੀ ਪੰਚਾਇਤ ਲਿਜਾਂਦੇ ਆ, ਸਾਨੂੰ ਵੋਟਾਂ ਪਵਾਓ। ਉਹ ਪੰਚਾਇਤ ਵਾਲਿਆਂ ਦੇ ਮਗਰ ਲਾ ਕੇ ਤਾਂ ਅਸੀਂ ਵੋਟਾਂ ਪਾਉਂਦੇ ਆ ਤੇ ਹੁਣ ਸਾਡੇ ਘਰ ਭੁੱਲ ਗਏ। ਯਾਦ ਰੱਖਣਾ ਚਾਹੀਦਾ ਬੰਦੇ ਨੂੰ। ਵੋਟਾਂ ਤਾਂ, ਹਾਂ, ਵੋਟਾਂ ਤਾਂ ਫੇਰ ਵੀ ਆਉਣਗੀਆਂ।
ਜੀ।
ਹਾਂ, ਇਹ ਨਾ ਹੋਵੇ ਇੱਥੇ ਦਾ ਹੱਲ ਆ, ਫੇਰ ਵੀ ਆਉਣਗੀਆਂ ਵੋਟਾਂ। ਕੋਈ ਕਹੀ ਜਾਵੇ ਮਾੜਾ, ਮੈਨੂੰ ਕਹੀ ਜਾਂਦੇ ਵੀ ਐ ਮਾਤਾ ਬੋਲਦੀ ਸੀ, ਸੱਚੀ ਗੱਲ ਤਾਂ ਸੱਚੀ ਕਹੀ ਜਾਂਦੀ ਹੈ।
ਨਹੀਂ, ਸੱਚੀ ਤਾਂ ਸੱਚੀ ਹੁੰਦੀ, ਸਹੀ ਗੱਲ ਆ।
ਹਾਂ, ਸਹੀ ਕਹੀ ਜਾਂਦੀ।